ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਅਵਲਕ ਘੋੜੀ ਲੈ ਕੇ ਆਇਆਂਗੇ। ਬਾਕੀ ਕੀ ਡਿਟੇਲ ਹੈ, ਕੀ ਜਾਣਕਾਰੀ ਹੈ, ਸਾਰੀ ਆਪਾਂ ਤੁਹਾਨੂੰ ਵੀਡੀਓ ਦੇ ਅੰਦਰ ਦਵਾਂਗੇ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੀ ਕਰ ਦਿਓ ਲਾਈਕ। ਆਪਾਂ ਤੁਹਾਡੇ ਲਈ ਜਾਇਜ਼ ਮੁੱਲ ਦੇ ਜਾਨਵਰ ਲੈ ਕੇ ਆਉਣੇ ਆ। ਇਹ ਘੋੜੀ ਦਾ ਵੀ ਬਿਲਕੁਲ ਜਾਇਜ਼ ਮੁੱਲ ਆ। ਬਾਕੀ ਜੇ ਆਪਾਂ ਕਰੀਏ ਘੋੜੀ ਦੀ ਉਮਰ ਬਾਰੇ ਗੱਲਬਾਤ ਤਾਂ ਸਾਢੇ ਚਾਰ ਸਾਲ ਮਾਲਕ ਵੀਰਾਂ ਨੇ ਉਮਰ ਦੱਸੀ ਹੈ ਤੇ ਉਨਾਹਠ ਇੰਚ ਦੀ ਹਾਈਟ ਹੈ। ਬਾਕੀ ਤਿੰਨ ਮਹੀਨਿਆਂ ਦੀ ਇਹ ਗੱਭਣ ਹੈ ਘੋੜੀ, ਮਾਲਕਾਂ ਨੇ ਚੈੱਕ ਤਾਂ ਕਰਾਈ ਨਹੀਂ, ਬਾਕੀ ਤਿੰਨ ਮਹੀਨਿਆਂ ਦੀ ਗੱਭਣ ਹੈ ਕਹਿੰਦੇ, ਹੀਟ ਕੱਢੀ ਨਹੀਂ, ਬਾਕੀ ਸੌ ਪਰਸੈਂਟ ਗੱਭਣੀ ਹੋਣੀ। ਤੇ ਨੱਚਦੀ ਨੁੱਚਦੀ ਪੂਰਾ ਗਈ ਘੋੜੀ, ਸਵਾਰੀ ਦੀ ਪਾਸ ਹੈ। ਤੇ ਬਾਕੀ ਜੇ ਮਾਲਕ ਵੀਰਾਂ ਨੇ ਕਿਹਾ ਜੇ ਕਿਸੇ ਨੇ ਪੰਜਾਬ ਨਾਲ ਵੱਟੇ ਸੱਟੇ ਕਰਨੀਆਂ ਤਾਂ ਵੱਟੇ ਸੱਟੇ ਵੀ ਕਰ ਲੈਣਗੇ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦਾ ਜੀ ਅੱਸੀ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਤੁਹਾਨੂੰ ਇਹ ਸੱਤਰ ਪਚੱਤਰ ਦੇ ਨੇੜੇ ਤੇੜੇ ਮਿਲ ਜੂਗੀ ਘੋੜੀ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਮਾਲਕਾਂ ਦਾ ਨੰਬਰ ਲਾ ਦਿੰਦੇ ਹਾਂ, ਸਕਰੀਨ 'ਤੇ ਚੱਲ ਰਿਹਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਮਾਲਕ ਵੀਰ ਕਹਿੰਦੇ ਪਹਿਲਾਂ ਸੂ ਕੇ ਹਟੀ ਆ ਤੇ ਥੋੜ੍ਹੀ ਜਿਹੀ ਤਾਂ ਕਰਕੇ ਲਿੱਸੀ ਹੈਗੀ ਘੋੜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਪਿੰਡ ਮਾਲਕ ਵੀਰਾਂ ਪਿੰਡ ਮਾਲਕ ਵੀਰਾਂ ਦਾ ਹੈਗਾ ਜੀ ਸੂਰਤਗੜ੍ਹ ਤੋਂ ਪੱਚੀ ਕਿਲੋਮੀਟਰ, ਚੱਕ ਪਿੰਡ ਆ ਮਾਲਕ ਵੀਰਾਂ ਦਾ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਗੱਲਬਾਤ ਕਰ ਸਕਦਾ। ਸੂਰਤਗੜ੍ਹ ਤੋਂ ਪੱਚੀ ਕਿਲੋਮੀਟਰ ਆ ਪਿੰਡ। ਬਾਕੀ ਘੋੜੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਥੋੜ੍ਹੀ ਜਿਹੀ ਲਿੱਸੀ ਜ਼ਰੂਰ ਹੈ, ਬਾਕੀ ਸਾਂਭ ਕੇ ਚੰਗੀ ਤਿਆਰ ਹੋ ਸਕਦੀ ਹੈ ਘੋੜੀ। ਬਾਕੀ ਸੁੰਬਾ ਸਾਂਬਾ ਦੀ ਵੀ ਮਜ਼ਬੂਤ ਹੈ ਤੇ ਲਿੱਸੀ ਹੈਗੀ ਆ ਥੋੜ੍ਹੀ ਜਿਹੀ, ਵੀਡੀਓ ਦੇ ਅੰਦਰ ਤੁਸੀਂ ਦੇਖ ਸਕਦੇ ਹੋਗੇ।